ਹਾਲ ਨੀ, ਪੀਂਦੇ ਤਰੀ ਵਾਲੀ ਮਸਰਾਂ ਦੀ ਦਾਲ ਨੀ। ਇੱਕ ਰੋਟੀ ਦਾ ਕੀ ਪੁੱਛਦੇ ਆ ਹਾਲ ਨੀ, ਪੀਂਦੇ ਤਰੀ ਵਾਲੀ ਮਸਰਾਂ ਦੀ ਦਾਲ ਨੀ। ਚੁੱਭੀ ਮਾਰਿਆ ਆਲੂ ਵੀ ਨਹੀਂ ਉਹ ਲੱਭਦਾ, ਚੁੱਭੀ ਮਾਰਿਆ ਆਲੂ ਵੀ ਨਹੀਂ ਉਹ ਲੱਭਦਾ ਨੀ, ਤਰੀ ਨਾ ਪਲੇਟ ਭਰਤੀ। Tere yaar ਨੇ ਕਸੂਤਾ ਪੰਗਾ ਲੈ ਲਿਆ, ਫੌਜ ਵਿੱਚ ਹੋ ਕੇ ਭਰਤੀ। ਤੇਰੇ ਯਾਰ ਨੇ ਕਸੂਤਾ ਜੱਬ ਪਾ ਲਿਆ, ਫੌਜ ਵਿੱਚ ਹੋ ਕੇ ਭਰਤੀ। ਪੀ ਕੇ ਚਾਰ ਵਜੇ ਤੱਤੀ ਠੰਡੀ ਚਾਹ ਨੀ, ਜਾਂਦੇ ਪੀਟੀ ਦੇ ਗਰਾਊਂਡ ਵਿੱਚ ਆ ਨੀ। ਪੀ ਕੇ ਚਾਰ ਵਜੇ ਤੱਤੀ ਠੰਡੀ ਚਾਹ ਨੀ, ਜਾਂਦੇ ਪੀਟੀ ਦੇ ਗਰਾਊਂਡ ਵਿੱਚ ਆ ਨੀ। ਲੈਂਦੇ ਪੀਟੀਆਈ ਪੁੱਠੇ ਸਿੱਧੇ ਢਾਹ ਨੀ, ਹਾਏ ਲੈਂਦੇ ਡੰਡਿਆਂ ਨਾਲ ਚਮੜੀ ਉਠਾਣੀ, ਪਸ਼ੂਆਂ ਦੀ ਜਿੰਦ ਕਰਤੀ। Tere yaar ਨੇ ਕਸੂਤਾ ਪੰਗਾ ਲੈ ਲਿਆ, ਫੌਜ ਵਿੱਚ ਹੋ ਕੇ ਭਰਤੀ। ਤੇਰੇ ਯਾਰ ਨੇ ਕਸੂਤਾ ਜੱਬ ਪਾ ਲਿਆ, ਫੌਜ ਵਿੱਚ ਹੋ ਕੇ ਭਰਤੀ। ਡੱਡੂ ਚੀਤਾ ਮੌਂਕੀ ਮੱਛੀ ਚਾਲਾਂ ਸਾਰੀਆਂ ਚਲਾਉਂਦੇ ਨੇ, ਰੱਸਾ ਖੱਡਾ ਹੈਂਡ ਵਾਕ ਕੰਧਾਂ ਵੀ ਟਪਾਉਂਦੇ ਨੇ। ਡੱਡੂ ਚੀਤਾ ਮੌਂਕੀ ਮੱਛੀ ਚਾਲਾਂ ਸਾਰੀਆਂ ਚਲਾਉਂਦੇ ਨੇ, ਰੱਸਾ ਖੱਡਾ ਹੈਂਡ ਵਾਕ ਕੰਧਾਂ ਵੀ ਟਪਾਉਂਦੇ ਨੇ। ਫਰੰਟ ਰੂਲ ਜਦੋਂ ਹੈ ਲਵਾਉਂਦੇ ਨੇ ਨੀ, ਬੈਕ ਰੂਲ ਜਦੋਂ ਹੈ ਲਵਾਉਂਦੇ ਨੇ, ਵਸਾਰ ਵਾਂਗੂ ਦਿਸੇ ਧਰਤੀ। Tere yaar ਨੇ ਕਸੂਤਾ ਪੰਗਾ ਲੈ ਲਿਆ, ਫੌਜ ਵਿੱਚ ਹੋ ਕੇ ਭਰਤੀ। ਤੇਰੇ ਯਾਰ ਨੇ ਕਸੂਤਾ ਜੱਬ ਪਾ ਲਿਆ, ਫੌਜ ਵਿੱਚ ਹੋ ਕੇ ਭਰਤੀ। ਦੋਹਾਂ ਰੋਟੀਆਂ ਤੋਂ ਮਿਲੇ ਰੋਟੀ ਵਾਧਣਾ, ਪੈਂਦਾ ਕੱਲੇ ਹੀ ਚੌਲਾਂ ਦੇ ਨਾਲ ਰੱਜਣਾ। ਦੋਹਾਂ ਰੋਟੀਆਂ ਤੋਂ ਮਿਲੇ ਰੋਟੀ ਵਾਧਣਾ, ਪੈਂਦਾ ਕੱਲੇ ਹੀ ਚੌਲਾਂ ਦੇ ਨਾਲ ਰੱਜਣਾ। ਮੀਟ ਮਿਲਣਾ ਹੁੰਦਾ ਏ ਜਿੱਦੇ ਖਾਣ ਨੂੰ ਨੀ, ਉਹਦੇ ਗੁੰਮ ਹੋ ਜੇ ਪਰਚੀ। Tere yaar ਨੇ ਕਸੂਤਾ ਪੰਗਾ ਲੈ ਲਿਆ, ਫੌਜ ਵਿੱਚ ਹੋ ਕੇ ਭਰਤੀ। ਤੇਰੇ ਯਾਰ ਨੇ ਕਸੂਤਾ ਜੱਬ ਪਾ ਲਿਆ, ਫੌਜ ਵਿੱਚ ਹੋ ਕੇ ਭਰਤੀ। ਪਰੇਡ ਚੱਲਦੀ ਆ ਪੂਰੇ ਘੰਟੇ ਸੱਤ ਨੀ, ਪਿੱਛੋਂ ਘਸਦੇ ਲਪਾਈਆਂ ਨਾਲ ਹੱਥ ਨੀ। ਪਰੇਡ ਚੱਲਦੀ ਆ ਘੰਟੇ ਪੂਰੇ ਸੱਤ ਨੀ, ਪਿੱਛੋਂ ਘਸਦੇ ਲਪਾਈਆਂ ਨਾਲ ਹੱਥ ਨੀ। ਇੱਥੇ ਚੱਲਦਾ ਕਿਸੇ ਦਾ ਕੋਈ ਨਾ ਵੱਸ ਨੀ, ਹਾਏ ਕਰਾਉਂਦੇ ਬਸ ਬਸ ਨੀ, ਕਾਨੂੰਨ ਹੁੰਦੇ ਬੜੇ ਸਖਤੀ। Tere yaar ਨੇ ਕਸੂਤਾ ਜੱਬ ਪਾ ਲਿਆ, ਫੌਜ ਵਿੱਚ ਹੋ ਕੇ ਭਰਤੀ। ਤੇਰੇ ਯਾਰ ਨੇ ਕਸੂਤਾ ਜੱਬ ਪਾ ਲਿਆ, ਫੌਜ ਵਿੱਚ ਹੋ ਕੇ ਭਰਤੀ। ਪਾਏ ਸਾਡੇ ਚ ਵਿਛੋੜੇ ਮਜਬੂਰੀਆਂ, ਗੱਲ ਚਾਹੁੰਦਾ ਸੀਗਾ ਤੇਰੀਆਂ ਹੀ ਚੂਰੀਆਂ। ਪਾਏ ਸਾਡੇ ਚ ਵਿਛੋੜੇ ਮਜਬੂਰੀਆਂ, ਗੱਲ ਚਾਹੁੰਦਾ ਸੀਗਾ ਤੇਰੀਆਂ ਹੀ ਚੂਰੀਆਂ। ਰੱਬ ਪਾਵੇ ਨਾ ਮਨਾਂ ਦੇ ਵਿੱਚ ਦੂਰੀਆਂ, ਸੁਣਾ ਦੂ ਸਭ ਹੱਡ ਵਰਤੀ। Tere yaar ਨੇ ਕਸੂਤਾ ਪੰਗਾ ਲੈ ਲਿਆ, ਫੌਜ ਵਿੱਚ ਹੋ ਕੇ ਭਰਤੀ। Time sir.